ਕਨਿ ਨੀਨਾ ਮੈਂ ਮਰਾ ਜੀ ਤੇ ਅਸੀਂ ਉਹਨਾਂ ਵਜਨ ਚੱਕ ਲਿਆ ਸੀਗਾ ਜਿਆਦਾ ਤੇ ਉਹਦੇ ਕਰਕੇ ਸੀ ਨਰਸੀ ਸਾਡੇ ਬੋਲ ਪੇਸੇ ਬਈ ਆਪਣੇ ਚ ਬੋਲ ਕੇ ਤੇ ਉਹਦੇ ਕਰਕੇ ਨਾ ਸਮਾਨ ਚੱਕ ਕੇ ਉਧਰਲੇ ਬੰਨੇ ਚੁੱਕੀ ਲਾ ਲਾ ਪਏ ਅੱਛਾ ਤੇ ਉਹਦੇ ਚੁੱਕੀ ਦਾ ਸਮਾਨ ਚੱਕ ਲਿਆ ਉਹਨੇ ਵਜਣਾ ਸਿਰ ਤੇ ਉਹਦੇ ਕਰਕੇ ਉਹਦੇ ਦਰਦ ਹੋਲਾ ਪਏ ਤੇ ਸਵੇਰੇ ਸੋਹਾਂ ਲੈ ਗਏ ਉਹਨੂੰ ਨਰਸ ਤੇ ਤੇ ਉਹਨੇ ਕਹਿੰਦਾ ਕਹਿੰਦੇ ਕੇਸ ਹੋਇਆ ਨਾ ਕਹਿੰਦੇ ਨਾ ਕਹਿੰਦੇ ਇਹਨੂੰ ਲੈ ਜਾਓ ਹਸਪੀਟਲ ਫਿਰ ਤੇ ਫਿਰ ਆਹ ਦੇ ਵਿੱਚ ਹੋ ਗਿਆ ਕੇਸ ਰਸਤੇ ਜੀ ਜੇ ਕੋਈ ਕਰਕੇ ਆਪਣੇ ਦਿਨਾਂ ਨਗਰ ਨਹੀਂ ਮੰਦਿਰ ਜਿੱਥੇ ਅਡਾ ਬਸ ਬਸਟੈਂਡ ਹੈ ਬਸਟੈਂਡ ਦੀ ਜਿਹੜੀ ਗਲੀ ਹੈ ਮੰਦਰ ਵਾਲੀ ਉੱਥੇ ਗੱਲ ہزار ਜੀ ਲੈ ਗਏ ਸਾਨੂੰ ਬਾਹਰ ਉਹ ਗੱਡੀ ਵਾਲੇ ਸਰਦਾਰ ਨਹੀਂ ਪੱਗਾਂ ਵਾਲੇ ਉਹ ਲੈ ਗਏ ਵਿਚਾਰੇ ਉਹਨਾਂ ਨੇ ਚੱਕਿਆ ਸੀ ਉਹਨਾਂ ਨੇ ਹੜਤ ਕੀਤੀ ਸਾਡੇ ਮੋਟਰਸਾਈਕਲ ਦੇ ਸੀਗੇ ਅੱਛਾ ਤੇ ਮੋਟਰਸਾਈਕਲ ਦਾ ਰਾਜ ਹੀ ਹੋ ਗਿਆ ਕੇਸ ਚੰਦਰਾਂ ਚਦਰਾ ਕੰਮ ਕਰਨ ਆਏ ਸੀ ਇੱਥੇ ਅੱਛਾ ਤੇ ਇੱਥੇ ਅਸੀਂ ਰਹਿ ਲਾ ਪਏ ਸੀ ਵੀ ਜੀ ਮੇਰਾ ਨਾਮ ਆ ਦਿਲਪ੍ਰੀਤ ਸਾਭੀ ਜੀ ਮੈਂ ਸਰਬਾਦਾ ਭਲਾ ਵੈਲਫੇਅਰ ਸੁਸਾਇਟੀ ਸੇਵਾ ਘਰ ਵਿੱਚ ਸੇਵਾ ਕਰਦਾ ਜੀ ਤੇ ਸਾਨੂੰ ਤਕਰੀਬਨ 3 ਸਾਲ ਉਥੇ ਹੋ ਗਿਆ ਸੇਵਾ ਕਰਦੇ ਬਚਿੱਤਰ ਸਿੰਘ ਮੁੱਖ ਸੇਵਾਦਾਰ ਬਚਿੱਤਰ ਸਿੰਘ ਭਾਜੀ ਕੋਲ ਦੀ ਜਿੱਤੇ ਆਪਾਂ ਨਾਲ ਸਵੇਰੇ ਬੱਚੇ ਸਕੂਲ ਛੱਡਣ ਗਏ ਸੀ ਸਵਾਮੀ ਉਹ ਵੇਖਨ ਦਾ ਸਕੂਲ ਤੇ ਉੱਥੇ ਨਾਲ ਭਾਜੀ ਬਾਰ ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ ਤੇ ਆਪਾਂ ਲਾਗੋ ਨੰਗਰੇ ਸੀ ਆਪਾਂ ਵੇਖਿਆ ਤੇ ਇੱਕ ਭੈਣ ਸੀ ਭਾਜੀ ਉਹਦੀ ਰੋਡ ਤੇ ਸਕੂਲ ਦੇ ਕਾਂਦਰੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਾਜੀ ਉਥੇ ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਉਸੇ ਟਾਈਮ ਸਿੰਘੋ ਵਾਲੋ ਬੱਬਰੀ ਹਸਪੀਟਲ ਸੋਰੀ ਬੱਬੀ ਹਸਪੀਟਲ ਲੈ ਕੇ ਆਏ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਉਹ ਭੈਣ ਨੇ ਇੱਕ ਪੁੱਤ ਨੂੰ ਜਨਮ ਦਿੱਤਾ ਵਾ ਤੇ ਪੁੱਤ ਥੋੜਾ ਸੀਰੀਅਸ ਆ ਤੇ ਉਹਨਾਂ ਨੇ ਨਾ ਆਪਾਂ ਜੀ ਬੀਬੀ ਨਾਨਕੇ ਹਸਪੀਟਲ ਆਫਰ ਕੀਤਾ ਵਾ ਆਪਾਂ ਐਂਬੂਲੈਂਸ ਨੂੰ ਫੋਨ ਕੀਤਾ ਵਾ ਐਂਬੂਲੈਂਸ ਆ ਰਹੀ ਆ ਉਹਨਾਂ ਨੂੰ ਆਪਾਂ ਬੀਬੀ ਨਾਨਕੇ ਹਸਪੀਟਲ ਤੇ ਚਾ ਰਹੇ ਆ ਪੱਜਿਆਣਾ ਫਿਰੋਜਪੁਰ ਚੱਦਰਾਂ ਵਗੈਰਾ ਦਾ ਕੰਮ ਕਰਦੇ ਆ ਜੀ ਆਪਾਂ ਇਹਨਾਂ ਨੂੰ ਪੁੱਛਿਆ ਤੇ ਆ ਸਵੇਰੇ ਮੋਟਰਸਾਈਕਲ ਤੇ ਹਸਪੀਟਲ ਡਾਕਟਰ ਕੋ ਕਿਹਦੇ ਮੋਟਰ ਹਸਪੀਟਲ ਲੈ ਕੇ ਗਏ ਸੀ ਆਪਾਂ ਉਹਨਾਂ ਨੂੰ ਪੁੱਛਿਆ ਵਾ ਕਿ ਉਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਅੱਜ ਹੀ ਡਿਲੀਵਰੀ ਹੋਣੀ ਹੈ ਇਹਦੀ ਤੇ ਆ ਆਪਣੀ ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲੈ ਆਂਦੇ ਲਿਆ ਕੇ ਆਂਦੇ ਪਏ ਸੀ ਤੇ ਉੱਥੇ ਰੋਡ ਦੇ ਉੱਪਰ ਹੀ ਭਈ ਇਹਨਾਂ ਦੇ ਉੱਤੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਆਪੋ ਸੇ ਢਾਈ ਮਿੰਟ ਨੂੰ ਗੱਡੀ ਵਿੱਚ ਬਿਠਾ ਲੈ ਤੇ ਆਪਾਂ ਇੱਥੇ ਲੈ ਆਏ ਭਈ ਆ ਜਿਹੜੀ ਸਾਰੀ ਘਟਨਾ ਵਾ ਦੀਨਾਨਗਰ ਬੱਸ ਸਟੈਂਡ ਦੇ ਬੈਕ ਸਾਈਡ ਸੁਆਮੀ ਵਿਵੇਕ ਉਹਨਾਂ ਦਾ ਸਕੂਲ ਦੇ ਪਿੱਛੇ ਭਈ ਇੱਥੇ ਆ ਸਾਰੀ ਘਟਨਾ ਹੋਈ ਹੈ ਜੀ